ਅੱਜ ਤੁਹਾਡੇ ਨਾਲ ਅਸੀਂ ਸਦੀਆਂ ਪੁਰਾਣਾ ਉਮਰ ਵਧਾਉਣ ਵਾਲਾ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ, ਇਸ ਤਰ੍ਹਾਂ ਦੀ ਟੈਕਨੀਕ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਕਿ ਤੁਹਾਨੂੰ ਵੀਡੀਓ ਦੇਖ ਕੇ ਮਜ਼ਾ ਆ ਜਾਏਗਾ।
ਤਾਂ ਇਹਦੇ ਨਾਲ ਤੁਹਾਡੀ ਲਾਈਫ ਵਧੂਗੀ ਹੀ ਵਧੂਗੀ।
ਸਦੀਆਂ ਪੁਰਾਣੀ ਟੈਕਨੀਕ ਹੈ, ਰਿਸ਼ੀ ਮੁਨੀ ਇਹ ਟੈਕਨੀਕ ਤੁਸੀਂ ਦੱਸ ਰਹੇ ਸੀ ਮੈਨੂੰ ਕਿ ਯੂਜ਼ ਕਰਕੇ ਆਪਣੀ ਉਮਰ ਵਧਾ ਲੈਂਦੇ ਸੀ। ਕਿਹੜੀ ਟੈਕਨੀਕ ਹੈਗੀ ਹੈ? ਇਸ ਵੇਲੇ ਜਿੰਨੀ ਉਮਰ ਪੁਰਾਣੇ ਵੇਲਿਆਂ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਹੁੰਦੀ ਸੀ, ਉਹ ਸਾਡੀ ਕਿਉਂ ਨਹੀਂ ਰਹੀ?
ਪਹਿਲੀ ਗੱਲ, ਸ਼ਾਂਤ ਜਗ੍ਹਾ ਹੋਵੇ ਤੁਹਾਡੇ ਕੋਲੇ।
ਠੀਕ ਹੈ, ਜਦੋਂ ਬ੍ਰਾਹਮਰੀ ਕਰਨੀ,
ਤੁਸੀਂ ਜਦੋਂ ਬ੍ਰਾਹਮਰੀ ਦੀ ਟੈਕਨੀਕ ਤੁਸੀਂ ਫੋਲੋ ਕਰਨੀ ਆ। ਸੈਕੰਡਲੀ, ਇਹ ਟੈਕਨੀਕਲੀ ਪ੍ਰੂਵਨ ਆ, ਸਾਇੰਟੀਫਿਕਲੀ ਵੀ ਪ੍ਰੂਵਨ ਆ, ਸੋ ਇਹਨੂੰ ਬਿਲਕੁਲ ਵੀ ਲਾਈਟਲੀ ਲੈਣ ਦੀ ਕੋਸ਼ਿਸ਼ ਨਹੀਂ ਕਰਨੀ, ਇਹਨੂੰ ਸਿੰਸੀਅਰਲੀ ਕਰਨਾ। ਹਾਈ ਬਲੱਡ ਪ੍ਰੈਸ਼ਰ ਦੀ ਦਿੱਕਤ ਰਹਿਣੀ, ਡਾਇਬਟੀਜ਼ ਦੀ ਦਿੱਕਤ ਹੋਣੀ, ਬਲੱਡ ਪ੍ਰੈਸ਼ਰ ਦੇ ਨਾਲ ਨਾਲ ਤੁਹਾਡੀ ਧੜਕਣ ਜਿਹੜੀ ਆ ਉਹ ਬਹੁਤ ਅਨਕੰਟਰੋਲੇਬਲ ਹਾਈ ਹੋ ਜਾਂਦੀ ਹੈ, ਔਰ ਉਹਦੇ ਨਾਲ ਨਾਲ ਮਾਈਗ੍ਰੇਨ ਦੀ ਦਿੱਕਤ ਕਿਸੇ ਪੇਸ਼ੈਂਟ ਨੂੰ ਹੈਗੀ ਹੈ, ਜੋੜਾਂ ਦੀ ਦਿੱਕਤ ਕਿਸੇ ਪੇਸ਼ੈਂਟ ਨੂੰ ਹੈਗੀ ਹੈ। ਮੈਂ ਬੜਾ ਹੈਰਾਨ ਮੰਨਦਾ ਵੀ ਇੱਕ ਛੋਟੀ ਜਿਹੀ ਟੈਕਨੀਕ ਕਿਸ ਲੈਵਲ ਤੱਕ ਤੁਹਾਨੂੰ ਠੀਕ ਕਰਦੀ ਹੈ, ਕਿਉਰ ਕਰਦੀ ਹੈ।
ਕਿ ਜਿਹੜਾ ਸਾਡਾ ਲੀਵਰ ਹੈ, ਇਹ ਸਾਡਾ ਇੰਜਣ ਹੈ ਜੇ ਸਾਡਾ ਇੰਜਣ ਹੀ ਖਰਾਬ ਹੋ ਗਿਆ ਫਿਰ ਤਾਂ ਸਾਰੀਆਂ ਟੈਕਨੀਕਾਂ ਤਾਂ ਫੇਲ ਨੇ ਜੀ, ਫਿਰ ਕੀ ਕਰਾਂਗੇ?
ਜੀ।
ਇੰਜਣ ਨੂੰ ਕਿਵੇਂ ਠੀਕ ਰੱਖਿਆ ਜਾ ਸਕਦਾ ਹੈ?
ਜਦੋਂ ਵੀ ਮਹਾਰਾਜਾ ਸ਼ਾਹੀ ਸ਼ਰਬਤ ਜਿਨ੍ਹਾਂ ਲੋਕਾਂ ਨੂੰ ਅੱਜ ਤੱਕ ਦਿੱਤਾ ਹੈ, ਤੁਸੀਂ ਯਕੀਨ ਮੰਨੋ 45 ਦਿਨਾਂ ਦੇ ਅੰਦਰ ਅੰਦਰ ਉਹਨਾਂ ਦੀਆਂ ਰਿਪੋਰਟਸ ਦੇ ਵਿੱਚ ਅਸੀਂ ਤਬਦੀਲੀ ਦੇਖੀ ਹੈ।
ਠੀਕ ਹੈ।
ਤੇ ਉਹਨਾਂ ਨੂੰ ਅਸੀਂ ਸੁਜੈਸਟ ਕਰਦੇ ਹਾਂ ਵੀ ਤੁਸੀਂ ਡੇਲੀ 10-10 ml ਸਵੇਰੇ, ਦੁਪਹਿਰੇ, ਸ਼ਾਮ ਨੂੰ ਪੀਓ। ਜਿਹੜੀ ਵੀ ਤੁਹਾਡੀ ਰਿਪੋਰਟ ਹੈ, ਚਾਹੇ ਡਾਇਬਟੀਜ਼ ਦੀ ਹੈ, ਕੋਲੇਸਟ੍ਰੋਲ ਦੀ ਹੈ, ਯੂਰਿਕ ਐਸਿਡ ਦੀ, 45 ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਪੀਓ। 45 ਦਿਨਾਂ ਬਾਅਦ ਤੁਹਾਡਾ ਰਿਵਿਊ ਸਾਡੇ ਵਾਸਤੇ ਇੱਕ ਬਲੇਸਿੰਗ ਹੈ। ਆਪਣੀ ਬਾਡੀ ਨੂੰ ਰਿਕੁਆਇਰਮੈਂਟ ਹੈ ਆਕਸੀਜਨ ਦੀ। ਜਦੋਂ ਆਕਸੀਜਨ ਤੁਹਾਡੀ ਬਾਡੀ ਦੇ ਵਿੱਚ ਹੈ ਤਾਂ ਬਾਡੀ ਇੰਨੀ ਸਮਾਰਟ ਹੈ, ਪਰਮਾਤਮਾ ਨੇ ਇੰਨੀ ਕਿਰਪਾ ਬਖਸ਼ੀ ਇਹਦੇ ਉੱਤੇ ਵੀ ਇਹ ਆਪਦੇ ਆਪ ਨੂੰ ਹੀਲ ਕਰ ਸਕਦੀ ਹੈ, ਰਿਪੇਅਰ ਕਰ ਸਕਦੀ ਹੈ।
ਜੀ। ਜੇਕਰ ਤੁਸੀਂ ਆਪਣੀ ਉਮਰ ਲੰਮੀ ਚਾਹੁੰਦੇ ਹੋ ਤਾਂ ਅੱਜ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਤੁਹਾਡੇ ਨਾਲ ਅਸੀਂ ਸਦੀਆਂ ਪੁਰਾਣਾ ਉਮਰ ਵਧਾਉਣ ਵਾਲਾ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ, ਇਸ ਤਰ੍ਹਾਂ ਦੀ ਟੈਕਨੀਕ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਕਿ ਤੁਹਾਨੂੰ ਵੀਡੀਓ ਦੇਖ ਕੇ ਮਜ਼ਾ ਆ ਜਾਏਗਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜਿਹੜੀ ayurveda, ਜਿੱਥੇ ਯੋਧਾ ਸਿੰਘ ਦੀਆਂ ਗੱਲਾਂ, ਯੋਧਾ ਸਿੰਘ ਦੇ ਫਾਰਮੂਲੇ, ਯੋਧਾ ਸਿੰਘ ਦੇ ਨੁਸਖੇ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਕਾਫੀ ਜ਼ਿਆਦਾ ਮਕਬੂਲ ਹੋ ਰਹੇ ਨੇ। ਲੋਕ ਉਹਨਾਂ ਦਾ ਫਾਇਦਾ ਲੈ ਰਹੇ ਨੇ, ਧੰਨਵਾਦ ਕਰ ਰਹੇ ਨੇ। ਅਲੱਗ-ਅਲੱਗ ਤਰੀਕਿਆਂ ਨਾਲ ਆਪਣੀ, ਅਸੀਂ ਕਹਿ ਲਈਏ ਕਿ ਉਹਨਾਂ ਪ੍ਰਤੀ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਸਾਂਝੀਆਂ ਕਰਦੇ ਨੇ ਤੇ ਉਹਨਾਂ ਦਾ ਹੱਲ ਲੈਂਦੇ ਨੇ। ਸਾਡੇ ਨਾਲ ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਫਾਰੂਕੀ ਜੀ, ਸਭ ਤੋਂ ਪਹਿਲਾਂ ਤੁਹਾਡਾ ਦਿਲੋਂ ਧੰਨਵਾਦ ਜੀ ਵੀ ਬਹੁਤ ਵਾਰੀ ਤੁਸੀਂ ਬਹੁਤ ਜ਼ਬਰਦਸਤ ਜ਼ਰੀਆ ਬਣੇ ਹੋ।
ਬਹੁਤ ਸਾਰੇ ਲਿਵਰ ਸੋਰਾਇਸਿਸ ਦੇ ਪੇਸ਼ੈਂਟ ਸੀਗੇ, ਬਿਲਕੁਲ ਤੰਦਰੁਸਤ ਨੇ। ਬਹੁਤ ਸਾਰੇ ਡੀ ਐਡਿਕਸ਼ਨ ਦੇ ਪੇਸ਼ੈਂਟ ਸੀਗੇ, ਬਿਲਕੁਲ ਤੰਦਰੁਸਤ ਨੇ। ਤੇ ਉਸ ਅਕਾਲ ਪੁਰਖ ਦਾ ਵੀ ਸ਼ੁਕਰਾਨਾ ਵੀ ਪਰਮਾਤਮਾ ਨੇ ਤੁਹਾਡੇ ਨਾਲ ਸਾਥ ਮਿਲਾਇਆ। ਔਰ ਉਹ ਜਦੋਂ ਆ ਕੇ ਦੱਸਦੇ ਨੇ ਵੀ ਅਸੀਂ ਫਰੂਕੀ ਸਾਹਿਬ ਦੀ ਵੀਡੀਓ ਦੇਖੀ ਸੀ ਔਰ ਉਸ ਤੋਂ ਬਾਅਦ ਅਸੀਂ ਮਨ ਬਣਾਇਆ, ਤੇ ਉਹਦੇ ਵਿੱਚ ਮੈਂ ਪਰਸਨਲੀ ਫੀਲ ਕਰਦਾ ਵੀ ਤੁਸੀਂ ਦਿਨ ਦੇ ਵਿੱਚ ਹਜ਼ਾਰਾਂ ਹੀ ਦੁਆਵਾਂ ਇਕੱਠੀਆਂ ਕਰਦੇ ਹੋ।
ਜੀ ਜੀ, ਬਹੁਤ ਬਹੁਤ ਧੰਨਵਾਦ।
ਬਿਲਕੁਲ।
ਅੱਛਾ ਯੋਧਾ ਜੀ, ਜਿਹੜਾ ਨੁਸਖਾ, ਜਿਹੜਾ ਫਾਰਮੂਲਾ, ਜਿਹੜੀ ਟੈਕਨੀਕ ਤੁਸੀਂ ਅੱਜ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰਨ ਵਾਲੇ ਹੋ, ਸਦੀਆਂ ਪੁਰਾਣੀ ਟੈਕਨੀਕ ਹੈ। ਰਿਸ਼ੀ ਮੁਨੀ ਇਹ ਟੈਕਨੀਕ ਤੁਸੀਂ ਦੱਸ ਰਹੇ ਸੀ ਮੈਨੂੰ ਕਿ ਯੂਜ਼ ਕਰਕੇ ਆਪਣੀ ਉਮਰ ਵਧਾ ਲੈਂਦੇ ਸੀ। ਕਿਹੜੀ ਟੈਕਨੀਕ ਹੈਗੀ ਹੈ? ਪਰ ਇਸ ਤੋਂ ਪਹਿਲਾਂ ਕਿ ਅਸੀਂ ਉਸ ਟੈਕਨੀਕ ਦੇ ਉੱਤੇ ਗੱਲ ਕਰੀਏ, ਸਾਨੂੰ ਇਹ ਵੀ ਤਾਂ ਸਮਝਣਾ ਪਏਗਾ ਕਿ ਇਸ ਵੇਲੇ ਜਿੰਨੀ ਉਮਰ ਪੁਰਾਣੇ ਵੇਲਿਆਂ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਹੁੰਦੀ ਸੀ, ਉਹ ਸਾਡੀ ਕਿਉਂ ਨਹੀਂ ਰਹੀ?
ਫਰੂਕੀ ਜੀ, ਇੱਕ ਬੜੀ ਸੋਹਣੀ ਮੈਂ ਤੁਹਾਨੂੰ ਗੱਲ ਦੱਸਦਾ ਜੀ। ਆਪਾਂ ਸਾਰੇ ਇਸ ਗੱਲ ਦੇ ਉੱਤੇ ਐਗਰੀ ਵੀ ਕਰਦੇ ਹਾਂ, ਸਾਰੇ ਬੰਦੇ ਇਸ ਚੀਜ਼ ਦੇ ਉੱਤੇ ਹਾਮੀ ਵੀ ਭਰਦੇ ਆ, ਮੋਹਰ ਚੜਾਉਂਦੇ ਆ ਵੀ ਉਹ ਇਹ ਹੈ ਵੀ ਸਾਡੇ ਕੋਲੇ ਜਿਹੜੇ ਸਾਹ ਨੇ ਉਹ ਪਰਮਾਤਮਾ ਨੇ ਇੱਕ ਪੂੰਜੀ ਤੈਅ ਕੀਤੀ ਹੋਈ ਹੈ ਵੀ ਇੰਨੇ ਹੀ ਸਾਹ ਤੁਸੀਂ ਲੈਣੇ ਆ ਤੇ ਇੰਨੇ ਸਾਹ ਤੋਂ ਨਾ ਤਾਂ ਇੱਕ ਉੱਤੇ ਤੇ ਨਾ ਅੱਧਾ ਥੱਲੇ।
ਬਿਲਕੁਲ ਠੀਕ ਹੈ, ਅਸੀਂ ਸਹਿਮਤ ਹਾਂ ਇਸ ਗੱਲ ਨਾਲ। ਸਵਾਸਾਂ ਦੀ ਪੂੰਜੀ ਬੰਦਾ ਅਸੀਂ ਮੰਨਦੇ ਹਾਂ, ਸਾਡੇ ਬਜ਼ੁਰਗ ਵੀ ਇਹੀ ਮੰਨਦੇ ਸੀ, ਸਾਡੇ ਕੋਲ ਸਵਾਸਾਂ ਦੀ ਪੂੰਜੀ ਹੈ।
ਬਿਲਕੁਲ। ਤਾਂ ਉਸੇ ਤਰ੍ਹਾਂ ਜਦੋਂ ਫਰੂਕੀ ਜੀ ਜਿਹੜੀ ਆਪਾਂ ਅੱਜ ਟੈਕਨੀਕ ਬਾਰੇ ਗੱਲ ਕਰਨ ਲੱਗੇ ਆ, ਇਹ ਟੈਕਨੀਕ ਮੈਂ ਪਹਿਲਾਂ ਦੱਸਣਾ ਚਾਹੁੰਦਾ, ਮੇਰੀ ਕੋਈ ਟੈਕਨੀਕ ਨਹੀਂ ਹੈਗੀ। ਮੇਰੇ ਤੋਂ ਬਹੁਤ ਸਿਆਣੇ ਬੰਦੇ ਬੈਠੇ ਨੇ, ਅਸੀਂ ਉਹਨਾਂ ਤੋਂ ਸਿੱਖਦੇ ਹਾਂ ਇਹ ਚੀਜ਼ਾਂ। ਔਰ ਇੱਥੇ ਤੱਕ ਕਿ ਉਹ ਬੰਦੇ ਰਿਸਰਚ ਕਰਦੇ ਨੇ, ਜਿਹੜੇ ਵੀ ਬ੍ਰੇਨ ਸਕੈਨ ਹੁੰਦੇ ਆ, ਉਹ ਬ੍ਰੇਨ ਸਕੈਨ ਨੂੰ ਵੀ ਪੜ੍ਹਦੇ ਨੇ। ਤੁਸੀਂ ਜਿਹੜੀ ਮੈਂ ਅੱਜ ਤੁਹਾਨੂੰ ਟੈਕਨੀਕ ਦੱਸਣ ਲੱਗਿਆ ਵੀ ਜਿਹੜੇ ਇਨਸਾਨ ਨੂੰ ਕਿਸੇ ਪ੍ਰਕਾਰ ਦਾ ਡਿਪਰੈਸ਼ਨ, ਕਿਸੇ ਪ੍ਰਕਾਰ ਦੀ ਐਂਜ਼ਾਇਟੀ, ਕਿਸੇ ਪ੍ਰਕਾਰ ਦੀ ਧੜਕਣ ਵਧਣੀ, ਹਾਈ ਬਲੱਡ ਪ੍ਰੈਸ਼ਰ ਦੀ ਦਿੱਕਤ ਰਹਿਣੀ, ਡਾਇਬਟੀਜ਼ ਦੀ ਦਿੱਕਤ ਹੋਣੀ, ਬਲੱਡ ਪ੍ਰੈਸ਼ਰ ਦੇ ਨਾਲ ਨਾਲ ਤੁਹਾਡੀ ਧੜਕਣ ਜਿਹੜੀ ਆ ਉਹ ਬਹੁਤ ਅਨਕੰਟਰੋਲੇਬਲ ਹਾਈ ਹੋ ਜਾਂਦੀ ਹੈ, ਔਰ ਉਹਦੇ ਨਾਲ ਨਾਲ ਮਾਈਗ੍ਰੇਨ ਦੀ ਦਿੱਕਤ ਕਿਸੇ ਪੇਸ਼ੈਂਟ ਨੂੰ ਹੈਗੀ ਹੈ, ਜੋੜਾਂ ਦੀ ਦਿੱਕਤ ਕਿਸੇ ਪੇਸ਼ੈਂਟ ਨੂੰ ਹੈਗੀ ਹੈ। ਮੈਂ ਬੜਾ ਹੈਰਾਨ ਮੰਨਦਾ ਵੀ ਇੱਕ ਛੋਟੀ ਜਿਹੀ ਟੈਕਨੀਕ ਕਿਸ ਲੈਵਲ ਤੱਕ ਤੁਹਾਨੂੰ ਠੀਕ ਕਰਦੀ ਹੈ, ਕਿਉਰ ਕਰਦੀ ਹੈ। ਔਰ ਲਿਵਰ ਦੇ ਜਿੰਨੇ ਪੇਸ਼ੈਂਟ ਨੇ ਉਹਨਾਂ ਵਾਸਤੇ ਬੜੀ ਕਾਰਗਰ ਹੈ। ਜਿਨ੍ਹਾਂ ਲੋਕਾਂ ਨੂੰ ਕੋਲੇਸਟ੍ਰੋਲ ਹੈਗਾ ਵਾ, ਸੈਕਸ਼ੂਅਲ ਲਾਈਫ ਦੇ ਵਿੱਚ, ਗ੍ਰਸਤੀ ਜੀਵਨ ਦੇ ਵਿੱਚ ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀਆਂ ਹੈਗੀਆਂ, ਉਹ ਸਾਰੀਆਂ ਦਿੱਕਤਾਂ ਮੈਂ ਕਹਿੰਦਾ ਫਰੂਕੀ ਜੀ ਤੁਸੀਂ ਦਿੱਕਤ ਦਾ ਨਾਮ ਲੈਣਾ, ਤੁਸੀਂ ਉਹਦੇ ਸਿੰਪਟਮ ਆਪਦੇ ਦਿਮਾਗ ਦੇ ਵਿੱਚ ਫਿੱਟ ਰੱਖਣੇ ਆ ਵੀ ਕੀ ਕੀ ਉਹਦੇ ਸਿੰਪਟਮ ਨੇ।
ਹੂੰ ਹੂੰ ਠੀਕ ਹੈ,
ਫਰਜ਼ ਕਰ ਲਓ ਕਿਸੇ ਨੂੰ ਚਮੜੀ ਦਾ ਰੋਗ ਹੈ ਤਾਂ ਉਹਨੂੰ ਯਾਦ ਹੋਣਾ ਚਾਹੀਦਾ ਵੀ ਉਹਦੇ ਇੱਥੇ ਖਾਰਿਸ਼ ਹੁੰਦੀ ਹੈ। ਤੁਸੀਂ ਸਿਰਫ ਇਸ ਚੀਜ਼ ਨੂੰ ਯਾਦ ਰੱਖਣਾ ਤੇ ਉਹਦੀ ਜਿਹੜੀ ਬਣਦੀ ਔਸ਼ਧੀ ਹੈ, ਉਹਦੀ ਜਿਹੜੀ ਬਣਦੀ ਦਵਾਈ ਹੈ, ਉਹ ਤੁਸੀਂ ਜ਼ਰੂਰ ਸੇਵਨ ਕਰਨੀ ਹੈ। ਮੇਰੀ ਬੇਨਤੀ ਸਮਝਿਓ, ਆਪਾਂ ਕੋਈ ਹਵਾ ਦੇ ਵਿੱਚ ਤੀਰ ਨਹੀਂ ਮਾਰਨੇ ਹੈਗੇ, ਆਪਾਂ ਪ੍ਰੈਕਟੀਕਲ ਔਨ ਗਰਾਊਂਡ ਵਰਕ ਕਰਨਾ ਵਾ।
ਤੁਸੀਂ ਆਪਦੇ ਲਿਵਰ ਦੇ ਵਾਸਤੇ ਜਿਹੜੀ ਤੁਹਾਡੀ ਬਣਦੀ ਦਵਾਈ ਹੈ, ਤੁਸੀਂ ਉਹ ਜ਼ਰੂਰ ਲੈਣੀ ਹੈ। ਕੋਲੈਸਟਰੋਲ ਵਾਸਤੇ ਜਾਂ ਜੋ ਵੀ ਤੁਹਾਡੀ ਪ੍ਰੋਬਲਮ ਹੈ, ਤੁਸੀਂ ਉਹਦੇ ਵਾਸਤੇ ਜੋ ਵੀ ਮੈਡੀਕੇਸ਼ਨ ਲੈ ਰਹੇ ਹੋ, ਚਾਹੇ ਐਲੋਪੈਥੀ ਹੈ, ਚਾਹੇ ਆਯੁਰਵੈਦਿਕ ਹੈ, ਚਾਹੇ ਕਿਸੇ ਹੋਰ vaid ਤੋਂ ਵੀ ਲੈ ਰਹੇ ਹੋ, ਤਾਂ ਤੁਸੀਂ ਉਹਨੂੰ ਬੰਦ ਨਹੀਂ ਕਰਨਾ, ਉਹਨੂੰ ਕੰਟੀਨਿਊ ਕਰਨਾ।
ਉਹ ਲੈਂਦੇ ਰਹੋ, ਠੀਕ ਹੈ, ਕੰਟੀਨਿਊ ਰੱਖਣੀ।
ਬਟ ਤੁਸੀਂ ਉਹਦੇ ਨਾਲ ਜਦੋਂ ਇਹ ਟੈਕਨੀਕ ਨੂੰ ਇੰਟਰੋਡਿਊਸ ਕਰ ਦਿੰਦੇ ਹੋ ਤਾਂ ਉਹਦੀ ਮਲਟੀਪਲੀਕੇਸ਼ਨ ਵਧਣ ਲੱਗ ਜਾਂਦੀ ਹੈ।
ਮਤਲਬ 1 ਤੇ 1 11 ਵਾਲੀ ਗੱਲ ਅਸੀਂ ਕਰ ਲਈ।
1 ਤੇ 1 11 ਵਾਲੀ ਗੱਲ ਹੈ। ਔਰ ਇਹਦੇ ਵਿੱਚ ਫਰੂਕੀ ਜੀ ਜਿਹੜੀ ਸਭ ਤੋਂ ਪਿਆਰੀ ਗੱਲ ਹੈ ਉਹ ਇਹ ਵੀ ਜਿਵੇਂ ਆਪਾਂ ਗੱਲ ਸ਼ੁਰੂ ਕੀਤੀ ਸੀ ਵੀ ਜਿਹੜੇ ਸਾਹ ਨੇ ਇਹ ਬੜੇ ਲਿਮਟਿਡ ਨੇ ਬੰਦੇ ਕੋਲੇ।
ਇਹ ਚਲੋ ਸਾਹ ਦੀ ਗੱਲ ਵੀ ਠੀਕ ਹੈ, ਇਹ ਜਿਹੜੀਆਂ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੁਸੀਂ ਇੱਕ ਸਾਹ ਦੇ ਵਿੱਚ ਗਿਣਾਤੀਆਂ ਯੋਧਾ ਜੀ, ਇਹ ਵੀ ਤਾਂ ਜ਼ਿੰਦਗੀ ਘਟਾਉਂਦੀਆਂ ਨੇ, ਸਾਹ ਘਟਾਉਂਦੀਆਂ ਨੇ ਇਹ।
ਵੇਖੋ ਫਰੂਕੀ ਜੀ, ਸਭ ਤੋਂ ਵੱਡਾ ਰੋਗ ਕੀ ਹੈ ਵੀ ਕਿਆ ਕਹੇਂਗੇ ਲੋਕ, ਔਰ ਉਹਦੇ ਕਰਕੇ ਅੱਧੋਂ ਵੱਧ ਲੋਕਾਂ ਦੇ ਅੱਧੇ ਸਾਹ ਉੱਪਰ ਰਹਿੰਦੇ ਆ ਹਰ ਵਕਤ, ਵੀ ਯਾਰ ਬਗਾਨੇ ਨੇ ਕੋਈ ਨਵੀਂ ਗੱਡੀ ਲੈ ਲਈ ਤੇ ਬੰਦੇ ਦਾ ਸਾਹ ਹੀ ਨਹੀਂ ਥੱਲੇ ਆ ਰਿਹਾ। ਬਹੁਤ ਸਾਰੇ ਲੋਕ ਨੇ ਉਹ ਅਨਨੈਸੈਸਰੀਲੀ ਸਟ੍ਰੈਸ ਦੇ ਵਿੱਚ ਨੇ, ਅਨਨੈਸੈਸਰੀਲੀ ਜਿਹੜਾ ਚੰਗੇ ਤੋਂ ਚੰਗਾ ਖਾਣਾ ਵੀ ਸਾਹਮਣੇ ਪਿਆ, ਬਟ ਉਹ ਦਿਮਾਗ ਦੇ ਅੰਦਰ ਜਿਹੜਾ ਕਲੇਸ਼ ਚੱਲ ਰਿਹਾ, ਜੱਦੋ ਜਹਿਦ ਚੱਲ ਰਹੀ ਆ, ਉਹਦੇ ਕਰਕੇ ਉਹ ਸੋਨੇ ਦਾ ਖਾਣਾ ਜਿਹੜਾ ਸਾਡੇ ਸਰੀਰ ਵਾਸਤੇ ਜਮਾਂ ਹੀ ਸੋਨਾ ਸੀ, ਉਹ ਵੀ ਜ਼ਹਿਰ ਵਾਂਗੂ ਸਰੀਰ ਨੂੰ ਲੱਗ ਰਿਹਾ, ਕਿਉਂਕਿ ਲਿਵਰ ਦੇ ਉੱਤੇ ਸਟ੍ਰੈਸ ਆ।
ਓਕੇ
ਜਦੋਂ ਤੁਹਾਡੇ ਦਿਮਾਗ ਦੇ ਉੱਤੇ ਸਟ੍ਰੈਸ ਆ, ਤੁਹਾਡੀ ਫੁੱਲ ਬਾਡੀ ਸਟ੍ਰੈਸ ਲੈਂਦੀ ਆ।
ਓਕੇ
ਤਾਂ ਹੀ ਤੁਸੀਂ ਦੇਖੋਗੇ ਜਦੋਂ ਤੁਸੀਂ ਯੋਗਾ ਕਰਨੀ ਸ਼ੁਰੂ ਕਰਦੇ ਹੋ, ਵਰਕਆਊਟ ਕਰਨਾ ਸ਼ੁਰੂ ਕਰਦੇ ਹੋ, ਜਿਮ ਲਾਉਣੀ ਸ਼ੁਰੂ ਕਰਦੇ ਹੋ, ਤਾਂ ਉਹਦੇ ਨਾਲ ਕੀ ਹੁੰਦਾ, ਤੁਹਾਡੀ ਫੁੱਲ ਬਾਡੀ ਦੇ ਵਿੱਚੋਂ ਸਾਰੀ ਐਨਰਜੀ ਐਕਸਪੋਜ਼ ਹੋ ਜਾਂਦੀ ਆ, ਬਰਨ ਹੋ ਜਾਂਦੀ ਆ।
ਹੂੰ
ਜਦੋਂ ਤੁਹਾਡੀ ਐਨਰਜੀ ਬਰਨ ਹੋ ਗਈ ਤਾਂ ਸਾਡੇ ਜਿਹੜੇ ਮਸਲ ਦੇ ਵਿੱਚ, ਸਾਡੇ ਜਿਹੜੇ ਫੈਟ ਦੇ ਵਿੱਚ ਨੈਗੇਟਿਵਿਟੀ ਫੜੀ ਹੋਈ ਸੀਗੀ, ਉਹ ਵੀ ਰਿਲੀਜ਼ ਹੋ ਜਾਂਦੀ ਆ।
ਹੂੰ ਹੂੰ ਰਿਲੀਜ਼। ਓਕੇ ਜੀ ਜੀ।
ਬਿਲਕੁਲ। ਸੋ ਜਦੋਂ ਤੁਸੀਂ ਇਹਨੂੰ ਟੈਕਨੀਕ ਨੂੰ ਪਲੱਸ ਆਪਦੀ ਜਿਹੜੀ ਔਸ਼ਧੀ ਹੈ ਉਹਨੂੰ ਪਲੱਸ ਤੁਸੀਂ ਇੱਕ ਪੋਜ਼ਿਟਿਵ ਮਾਈਂਡਸੈਟ ਆਪਦਾ ਬਣਾ ਕੇ ਚੱਲਦੇ ਹੋ, ਤਾਂ ਤੁਸੀਂ ਇੱਕ ਗੱਲ ਸਮਝੋ ਵੀ ਜੇ ਤੁਹਾਡੀ ਗੱਡੀ ਅੱਜ ਪਹਿਲੇ ਗੇਅਰ 'ਚ ਸੀਗੀ ਤਾਂ ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਤੁਹਾਨੂੰ ਪੰਜਵੇਂ ਗੇਅਰ ਦੇ ਵਿੱਚ ਪਾ ਦਿੰਦਾ, ਜੋ ਕਿ ਮੈਂ ਬਹੁਤ ਛੋਟਾ ਕਹਿ ਰਿਹਾ ਵਾਂ।
ਹੂੰ ਠੀਕ ਹੈ, ਓਕੇ।
ਹਾਲਾਂਕਿ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਉਸਤਾਦ ਜੀ ਨੇ ਤਾਂ ਤੁਸੀਂ ਇੱਥੇ ਤੱਕ ਮੰਨੋ, ਜਿਨ੍ਹਾਂ ਤੋਂ ਅਸੀਂ ਇਹ ਚੀਜ਼ਾਂ ਸਿੱਖਦੇ ਹਾਂ ਜਾਂ ਜਿਨ੍ਹਾਂ ਤੋਂ ਅਸੀਂ ਇਹ ਚੀਜ਼ਾਂ ਸਮਝਦੇ ਹਾਂ ਵੀ ਕਿਸ ਤਰ੍ਹਾਂ ਇਹ ਚੀਜ਼ਾਂ ਵਰਕ ਕਰਦੀਆਂ ਨੇ, ਤੁਸੀਂ ਯਕੀਨ ਮੰਨੋ ਉਹਨਾਂ ਨੇ ਸਿਰਫ ਸਿੰਗਲ ਟਾਈਮ ਟੈਕਨੀਕ ਕੀਤੀ ਹੈ।
ਹੂੰ ਠੀਕ ਹੈ,
ਤੇ ਅਸੀਂ ਤਾਂ ਫੇਰ 5 ਮਿੰਟ ਵਾਸਤੇ ਕਹਿ ਰਹੇ ਵੀ ਟੈਕਨੀਕ ਕਰਨੀ ਆ, ਤੇ ਉਹ ਕਹਿੰਦੇ ਅਸੀਂ ਸਿਰਫ ਸਿੰਗਲ ਟਾਈਮ ਇਹ ਟੈਕਨੀਕ ਕੀਤੀ ਹੈ ਤੇ 1000 ਟਾਈਮਸ ਜ਼ਿਆਦਾ, 1000 ਟਾਈਮਸ ਜ਼ਿਆਦਾ ਜਿਹੜੇ ਬ੍ਰੇਨ ਦੇ ਸੈਲਸ ਸੀਗੇ ਉਹ on record on paper show ਹੋ ਗਏ ਵੀ ਉਹਦੇ ਵਿੱਚ ਇੰਪਰੂਵਮੈਂਟ ਆਈ ਹੈ, ਸਿਰਫ ਸਿੰਗਲ ਟਾਈਮ ਕਰਨ ਦੇ ਨਾਲ
ਕਿਆ ਬਾਤ, ਕਿਆ ਬਾਤ। ਮਤਲਬ ਇੱਕ ਵਾਰ ਜਿਹੜੀ ਤੁਸੀਂ ਤਰੀਕਾ ਦੱਸਣ ਵਾਲੇ, ਉਹਨਾਂ ਨੇ ਇੱਕ ਵਾਰ ਉਹ ਤਰੀਕਾ ਅਪਣਾਇਆ ਤਾਂ 1000 ਗੁਣਾ ਇੰਪਰੂਵਮੈਂਟ ਨਜ਼ਰ ਆਈ
ਇੰਪਰੂਵਮੈਂਟ ਨਜ਼ਰ ਆਈ। ਔਰ ਜਿਹੜੇ ਬ੍ਰੇਨ ਦੀ ਸਕੈਨ ਸੀਗੀ ਉਹਦੇ ਵਿੱਚ ਬਕਾਇਦਾ ਉਹ ਔਨ ਪੇਪਰ ਸ਼ੋ ਹੋਇਆ ਵੀ ਐਕਚੁਅਲ ਦੇ ਵਿੱਚ ਜਿਹੜੇ ਗੁੱਡ ਸਿਗਨਲ ਸੀਗੇ ਉਹ ਪ੍ਰੋਡਿਊਸ ਹੋਏ ਨੇ।
ਜੀ, ਪ੍ਰੋਡਿਊਸ ਹੋ ਗਈ ਜੀ ਜੀ।
ਬਿਲਕੁਲ।
ਅੱਛਾ, ਤੇ ਜਿਹੜੇ ਤੁਸੀਂ ਸਿਗਨਲ, ਗੁੱਡ ਸਿਗਨਲ ਦੀ ਗੱਲ ਤੁਸੀਂ ਕੀਤੀ ਹੈ, ਜਿਹੜਾ ਲੀਵਰ ਦੀ ਤੁਸੀਂ ਗੱਲ ਕੀਤੀ ਹੈ ਬੜੀ, ਤੁਸੀਂ ਕਹਿ ਰਹੇ ਵੀ ਅਸੀਂ ਹਮੇਸ਼ਾ ਇਹ ਕਹਿੰਦੇ ਵੀਡੀਓ ਦੇ ਵਿੱਚ ਕਿ ਜਿਹੜਾ ਸਾਡਾ ਲੀਵਰ ਹੈ ਇਹ ਸਾਡਾ ਇੰਜਣ ਹੈ, ਜੇ ਸਾਡਾ ਇੰਜਣ ਹੀ ਖਰਾਬ ਹੋ ਗਿਆ ਫਿਰ ਤਾਂ ਸਾਰੀਆਂ ਟੈਕਨੀਕਾਂ ਤਾਂ ਫੇਲ ਨੇ ਜੀ, ਫਿਰ ਕੀ ਕਰਾਂਗੇ?
ਜੀ।
ਇੰਜਣ ਨੂੰ ਕਿਵੇਂ ਠੀਕ ਰੱਖਿਆ ਜਾ ਸਕਦਾ ਹੈ ਜਾਂ ਜਿਹੜੀ ਇੰਜਣ ਦੀਆਂ ਖਰਾਬ ਰਿਪੋਰਟਾਂ ਨੇ ਉਹ ਕਿਵੇਂ ਠੀਕ ਕੀਤੀਆਂ ਜਾ ਸਕਦੀਆਂ ਨੇ?
ਵੇਖੋ ਫਰੂਕੀ ਜੀ, ਛੋਟਾ ਮੂੰਹ ਵੱਡੀ ਗੱਲ ਹੈ ਵੀ ਅਸੀਂ ਜਦੋਂ ਵੀ ਮਹਾਰਾਜਾ ਸ਼ਾਹੀ ਸ਼ਰਬਤ ਜਿੰਨਾ ਲੋਕਾਂ ਨੂੰ ਅੱਜ ਤੱਕ ਦਿੱਤਾ ਹੈ, ਤੁਸੀਂ ਯਕੀਨ ਮੰਨੋ 45 ਦਿਨਾਂ ਦੇ ਅੰਦਰ ਅੰਦਰ ਉਹਨਾਂ ਦੀਆਂ ਰਿਪੋਰਟਸ ਦੇ ਵਿੱਚ ਅਸੀਂ ਤਬਦੀਲੀ ਦੇਖੀ ਹੈ।
ਠੀਕ ਹੈ,
ਤੇ ਉਹਨਾਂ ਨੂੰ ਅਸੀਂ ਸੁਜੈਸਟ ਕਰਦੇ ਹਾਂ ਵੀ ਤੁਸੀਂ ਡੇਲੀ 10-10 ml ਸਵੇਰੇ, ਦੁਪਹਿਰੇ, ਸ਼ਾਮ ਨੂੰ ਪੀਓ। ਔਰ ਜੇ ਤੁਸੀਂ ਇਸ ਚੀਜ਼ ਦੇ ਨਾਲ ਜਿਹੜੀ ਮੈਂ ਟੈਕਨੀਕ ਅੱਜ ਦੱਸਣ ਲੱਗਿਆ, ਅਗਰ ਤੁਸੀਂ ਇਹਨੂੰ ਅਮਲ ਕਰ ਦੋ, ਤੇ ਇਹ ਮੈਂ ਤੁਹਾਨੂੰ ਇੱਕ ਪਹਿਲਾਂ ਗੱਲ ਦੱਸੀ ਵੀ ਜੇ ਤੁਹਾਡੇ ਚਮੜੀ ਦਾ ਰੋਗ ਹੈ ਨਾ, ਤਾਂ ਤੁਹਾਨੂੰ ਕਿੱਥੇ ਖਾਰਿਸ਼ ਹੁੰਦੀ ਹੈ, ਬਸ ਇਹ ਤੁਹਾਨੂੰ ਧਿਆਨ ਰਵੇ। ਇਹ ਜੇ ਤੁਹਾਡੇ ਦਿਮਾਗ ਦੇ ਵਿੱਚ ਤੁਹਾਨੂੰ ਯਾਦ ਗੱਲ ਹੈਗੀ ਆ ਤਾਂ ਤੁਹਾਡਾ ਸੋਲੂਸ਼ਨ ਬਹੁਤ ਜ਼ਿਆਦਾ ਸੌਖਾ ਹੈ।
ਠੀਕ ਹੈ,
A positive mind can build you millions.
ਕਿਆ
ਜੇ ਤੁਹਾਡਾ ਪੋਜ਼ਿਟਿਵ ਮਾਈਂਡ ਆ ਤਾਂ ਤੁਸੀਂ ਬਹੁਤ ਜਲਦੀ ਗਰੋਥ ਕਰ ਸਕਦੇ ਹੋ ਔਰ ਤੁਸੀਂ ਬਹੁਤ ਜਲਦੀ ਆਪਦੇ ਆਪ ਨੂੰ ਹੀਲ ਕਰ ਸਕਦੇ ਹੋ।
ਠੀਕ ਹੈ, ਠੀਕ।
ਤਾਂ ਉਸੇ ਤਰ੍ਹਾਂ ਜਿਹੜੀ ਮੈਂ ਰਿਸਰਚ ਦੀ ਅੱਜ ਆਪਾਂ ਗੱਲ,
ਇਹ ਕਿੰਨੇ ਟਾਈਮ ਚ ਰਿਪੋਰਟਾਂ ਚੇਂਜ ਕਰ ਦਿੰਦੇ?
ਫਰੂਕੀ ਜੀ, ਅਸੀਂ ਬੇਨਤੀ ਕਰਦੇ ਹਾਂ ਵੀ 45 ਦਿਨ ਤੁਸੀਂ ਲਗਾਤਾਰ ਪੀਓ।
ਠੀਕ ਹੈ ਜੀ, ਇੰਜਨ ਠੀਕ ਕਰਨਾ ਹੈ ਸਰੀਰ ਦਾ।
ਅੱਜ, ਹਾਂਜੀ, ਤੁਸੀਂ ਅੱਜ ਆਪਦੀ ਰਿਪੋਰਟ ਕਰਵਾਓ, ਜਿਹੜੀ ਵੀ ਤੁਹਾਡੀ ਰਿਪੋਰਟ ਹੈ, ਚਾਹੇ ਡਾਇਬਟੀਜ਼ ਦੀ ਹੈ, ਕੋਲੇਸਟ੍ਰੋਲ ਦੀ ਹੈ, ਯੂਰਿਕ ਐਸਿਡ ਦੀ, 45 ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਪੀਓ।
ਠੀਕ ਹੈ,
45 ਦਿਨਾਂ ਬਾਅਦ ਤੁਹਾਡਾ ਰਿਵਿਊ ਸਾਡੇ ਵਾਸਤੇ ਇੱਕ ਬਲੇਸਿੰਗ ਹੈ।
ਕਿਆ ਜੀ,
ਸੋ ਆਪਾਂ ਇੰਨੀ ਗੱਲ ਹੀ ਕਹਿੰਦੇ ਹਾਂ। ਤੇ ਦੂਸਰੀ ਗੱਲ ਜਿਹੜੀ ਟੈਕਨੀਕ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਆਪਾਂ ਜਿੱਦਾਂ ਜ਼ਿਕਰ ਕਰਦੇ ਹਾਂ ਵੀ ਜਿਹੜੇ ਸਾਹ ਨੇ ਲਿਮਟਿਡ ਨੇ, ਤਾਂ ਅਕਸਰ ਅਸੀਂ ਆਪਦੀ ਲਾਈਫ ਦੇ ਵਿੱਚ ਇੰਨੇ ਕੁ ਜ਼ਿਆਦਾ ਬਿਜ਼ੀ ਹਾਂ ਵੀ ਸਾਨੂੰ ਇਹ ਵੀ ਨਹੀਂ ਪਤਾ ਸੀ 1 ਮਿੰਟ ਦੇ ਵਿੱਚ ਕਿੰਨੇ ਸਾਹ ਹੈਗੇ।
ਹਾਂਜੀ, ਠੀਕ ਹੈ।
ਤਾਂ ਸਭ ਤੋਂ ਪਹਿਲੀ ਚੀਜ਼ ਜਿਹੜੀ ਅਸੀਂ ਇਹਦੇ ਵਿੱਚ ਕਰਨੀ ਹੈ, ਉਹਨੂੰ ਕਹਿੰਦੇ ਆ ਭ੍ਰਾਮਰੀ। ਭ੍ਰਾਮਰੀ ਕਰਨ ਦਾ ਤਰੀਕੇ ਕਈ ਨੇ।
ਉਹ ਬ੍ਰਾਹਮਰੀ ਕੀ ਹੁੰਦੀ ਹੈ ਜੀ?
ਭ੍ਰਾਮਰੀ ਆਪਾਂ ਕਰਕੇ ਵੀ ਦਿਖਾਵਾਂਗੇ ਬਕਾਇਦਾ। ਸਭ ਤੋਂ ਪਹਿਲੀ ਚੀਜ਼,
ਨਹੀਂ, ਪਰ ਉਹਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਟੈਕਨੀਕ ਤੁਸੀਂ ਦੱਸਣ ਵਾਲੇ ਹੋ ਉਹਦੇ ਨਾਲ ਉਮਰ ਕਿਵੇਂ ਵੱਧ ਜੂਗੀ ਜੀ? ਮੈਨੂੰ ਤਾਂ ਇਹ ਗੱਲ ਸਮਝਾਓ ਨਾ ਵੀ ਤੁਸੀਂ ਕਹਿ ਰਹੇ ਵੀ ਉਮਰ ਵੱਧ ਜੂਗੀ।
ਹਾਂਜੀ, ਮੈਂ ਫਰੂਕੀ ਜੀ ਉਹੀ ਗੱਲ ਤੇ ਆਉਂਦੇ ਆਪਾਂ ਵੀ ਨੰਬਰ 1 ਚੀਜ਼ ਇਹਦੇ ਵਿੱਚ ਕੁਝ ਚੀਜ਼ਾਂ ਦੀ ਰਿਕੁਆਇਰਮੈਂਟ ਆ। ਦੇਖੋ, ਜੇ ਆਪਾਂ ਸਿੱਧਾ ਹੀ +2 ਦੇ ਵਿੱਚ ਬੱਚੇ ਨੂੰ ਬਿਠਾ ਦਾਂਗੇ ਤਾਂ ਮੁਸ਼ਕਿਲ ਹੋ ਸਕਦੀ ਹੈ, ਹਨਾ? ਤੇ ਮੈਂ ਚਾਹੁੰਦਾ ਵੀ ਆਪਾਂ ਕੋਲੇ ਸਾਰੀ ਇਨਫੋਰਮੇਸ਼ਨ ਹੋਵੇ, ਕੋਈ ਵੀ ਅਧੂਰੀ ਜਾਣਕਾਰੀ ਸਾਡੇ ਵਾਸਤੇ ਨੁਕਸਾਨਦਾਇਕ ਹੋ ਸਕਦੀ ਹੈ।
ਅੱਛਾ, ਤੁਸੀਂ ਨਰਸਰੀ ਤੋਂ ਲੈ ਕੇ ਚੱਲ ਰਹੇ ਹੋ। ਠੀਕ ਹੈ, ਠੀਕ ਹੈ,
ਤਾਂ ਤੁਸੀਂ ਕੀ ਕਰਨਾ, ਪਹਿਲੀ ਗੱਲ ਸ਼ਾਂਤ ਜਗ੍ਹਾ ਹੋਵੇ ਤੁਹਾਡੇ ਕੋਲੇ, ਤੁਸੀਂ ਜਦੋਂ ਭ੍ਰਾਮਰੀ ਦੀ ਟੈਕਨੀਕ ਤੁਸੀਂ ਫੋਲੋ ਕਰਨੀ ਆ।
ਠੀਕ ਹੈ। ਜਦੋਂ ਬ੍ਰਾਹਮਰੀ ਕਰਨੀ।
ਸੈਕੰਡਲੀ, ਇਹ ਟੈਕਨੀਕਲੀ ਪ੍ਰੂਵਨ ਆ, ਸਾਇੰਟੀਫਿਕਲੀ ਵੀ ਪ੍ਰੂਵਨ ਆ। ਸੋ ਇਹਨੂੰ ਬਿਲਕੁਲ ਵੀ ਲਾਈਟਲੀ ਲੈਣ ਦੀ ਕੋਸ਼ਿਸ਼ ਨਹੀਂ ਕਰਨੀ, ਇਹਨੂੰ ਸਿੰਸੀਅਰਲੀ ਕਰਨਾ ਔਰ ਬਿਲਕੁਲ ਇਮਾਨਦਾਰੀ ਦੇ ਨਾਲ ਕਰਨਾ।
ਠੀਕ ਹੈ,
ਪਰ ਆਪਦੀ ਔਸ਼ਧੀ, ਮੈਂ ਫੇਰ ਕਹਿ ਰਿਹਾ ਵੀ ਔਸ਼ਧੀ ਨਹੀਂ ਛੱਡਣੀ।
ਠੀਕ ਹੈ,
ਤੁਸੀਂ ਇਸ ਭੁਲੇਖੇ 'ਚ ਨਾ ਰਹੋ ਵੀ ਔਸ਼ਧੀਆਂ ਬੰਦ ਕਰ ਦਿਓ ਤੇ ਮੈਂ ਤਾਂ ਜੀ ਇਹਦੇ ਨਾਲ ਹੀ ਠੀਕ ਹੋ ਜਾਊਂਗਾ, ਬਟ ਤੁਸੀਂ ਔਸ਼ਧੀ ਦਾ ਕੰਮ ਔਸ਼ਧੀ ਨੇ ਕਰਨਾ।
ਕਿਉਂਕਿ ਉਸ ਲੈਵਲ ਤੇ ਨਹੀਂ ਬੰਦਾ ਪਹੁੰਚਿਆ ਹੁੰਦਾ ਕਿ ਆਪਣੇ ਆਪ ਨੂੰ ਹੀਲ ਕਰ ਸਕੇ।
ਬਿਲਕੁਲ। ਸੋ ਹੁਣ ਤੁਸੀਂ ਕਰਨਾ ਕੀ ਹੈ, ਪਹਿਲੀ ਕੰਮ ਜਿਹੜਾ ਤੁਹਾਡਾ ਹੈ, ਭ੍ਰਾਮਰੀ ਕਰਨ ਤੋਂ ਪਹਿਲਾਂ ਤੁਸੀਂ ਲੰਬੇ ਲੰਬੇ 5 ਸਾਹ ਖਿੱਚਣੇ ਆ।
ਠੀਕ ਹੈ, ਓਕੇ,
ਇਸ ਤਰ੍ਹਾਂ ਤੁਸੀਂ ਲੰਬੇ ਲੰਬੇ 5 ਸਾਹ ਲੈਣੇ ਆ। ਜਦੋਂ ਤੁਸੀਂ 5 ਸਾਹ ਲਓਗੇ, ਤੁਸੀਂ ਯਕੀਨ ਮੰਨੋ, ਮੈਂ ਸਿਰਫ ਇੱਕ ਸਾਹ ਲਿਆ ਤੇ ਮੈਨੂੰ ਇੱਥੇ ਫੀਲ ਹੋ ਗਿਆ ਵੀ ਬਾਡੀ ਦੇ ਵਿੱਚ ਆਕਸੀਜਨ ਦਾ ਫਲੋ ਵਧਿਆ ਵਾ।
ਠੀਕ ਹੈ,
ਜਦੋਂ ਤੁਸੀਂ ਇਸ ਤਰ੍ਹਾਂ ਲੰਬੇ ਲੰਬੇ ਪਹਿਲਾਂ 5 ਸਾਹ ਲੈਂਦੇ ਹੋ ਔਰ ਉਸ ਤੋਂ ਬਾਅਦ ਤੁਸੀਂ ਉਹਨੂੰ ਰਿਲੀਜ਼ ਕਰਦੇ ਹੋ, ਤਾਂ ਇਹਦੇ ਨਾਲ ਕੀ ਹੈ, ਤੁਹਾਡੀ ਬਾਡੀ ਦੇ ਵਿੱਚੋਂ ਸਾਰੀ ਕਾਰਬਨ ਡਾਈਆਕਸਾਈਡ ਆਊਟ ਆ ਗਈ, ਆਕਸੀਜਨ ਕਾਰਬਨ ਡਾਈਆਕਸਾਈਡ ਦੀ ਜਗ੍ਹਾ ਭਰ ਚੁੱਕੀ ਹੈ।
ਠੀਕ ਹੈ
ਆਪਣੀ ਬਾਡੀ ਨੂੰ ਰਿਕੁਆਇਰਮੈਂਟ ਆ ਆਕਸੀਜਨ ਦੀ। ਜਦੋਂ ਆਕਸੀਜਨ ਤੁਹਾਡੀ ਬਾਡੀ ਦੇ ਵਿੱਚ ਹੈ ਤਾਂ ਬਾਡੀ ਇੰਨੀ ਸਮਾਰਟ ਹੈ, ਪਰਮਾਤਮਾ ਨੇ ਇੰਨੀ ਕਿਰਪਾ ਬਖਸ਼ੀ ਇਹਦੇ ਉੱਤੇ ਵੀ ਇਹ ਆਪਦੇ ਆਪ ਨੂੰ ਹੀਲ ਕਰ ਸਕਦੀ ਹੈ, ਰਿਪੇਅਰ ਕਰ ਸਕਦੀ ਹੈ।
ਜੀ।
ਹੁਣ ਜਦੋਂ ਤੁਸੀਂ ਬ੍ਰਾਹਮਰੀ ਕਰਨੀ ਹੈ ਤਾਂ ਪਹਿਲਾਂ ਤੁਸੀਂ 5 ਸਾਹ ਨਾਰਮਲ ਲੈਣੇ।
ਕਰਨੀ ਕਿਵੇਂ ਹੈ ਜੀ?
ਮੈਂ ਉਹੀ ਦੱਸ ਰਿਹਾ ਜੀ, ਆਪਾਂ ਉਹੀ ਪੁਆਇੰਟ ਤੇ ਆਉਂਦੇ ਹਾਂ। ਹੁਣ ਤੁਸੀਂ ਕੀ ਕਰਨਾ, ਤੁਸੀਂ ਸਟ੍ਰੇਟ ਬਹਿਣਾ। ਤੁਸੀਂ ਜੇ ਥੱਲੇ ਚੌਂਕੜੀ ਮਾਰ ਕੇ ਬੈਠ ਸਕਦੇ ਹੋ ਤਾਂ ਬੜਾ ਵਧੀਆ। ਅਗਰ ਤੁਸੀਂ ਕਿਸੇ ਟੇਬਲ ਤੇ ਬੈਠੇ, ਜਿਵੇਂ ਮੈਂ ਇਸ ਟਾਈਮ ਕੁਰਸੀ ਤੇ ਬੈਠਾ, ਤਾਂ ਬਿਲਕੁਲ ਕਮਰ ਆਪਦੀ ਸਿੱਧੀ ਰੱਖਣੀ ਹੈ। ਔਰ ਤੁਸੀਂ, ਮੈਂ ਕਹਿੰਦਾ ਸਿਰਫ ਇੱਕ ਵਾਰੀ ਕਰਕੇ ਦੇਖੋ, ਵੀਡੀਓ ਚੱਲਦੀ ਦੇ ਵਿੱਚ ਹੀ ਮੇਰੇ ਨਾਲ ਕਰਕੇ ਦੇਖੋ।
ਜੀ।
ਵੀਡੀਓ ਜਿੱਦਾਂ ਹੀ ਮੈਂ ਰੁਕੂੰਗਾ ਤੁਸੀਂ ਵੀ ਰੁਕ ਜਿਓ ਤੇ ਤੁਹਾਨੂੰ ਪਤਾ ਲੱਗ ਜੂ ਵੀ ਇੱਕ ਵਾਰੀ ਕਰਨ ਦੇ ਨਾਲ ਤੁਹਾਨੂੰ ਸਾਈਕੋਲੋਜੀਕਲੀ ਕੀ ਕੀ ਫਰਕ ਲੱਗਦਾ, ਇਮੋਸ਼ਨਲੀ ਤੁਸੀਂ ਆਪਦੇ ਆਪ ਨੂੰ ਕਿੱਥੇ ਦੇਖਦੇ ਹੋ, ਮੈਂਟਲੀ ਤੁਹਾਨੂੰ ਕੀ ਕੀ ਫਰਕ ਲੱਗਦਾ, ਫਿਜ਼ੀਕਲੀ ਤੁਹਾਡੀ ਬਾਡੀ ਦੇ ਵਿੱਚ ਕੀ ਕੀ ਚੇਂਜਸ ਲੱਗਦੇ।
ਠੀਕ ਹੈ, ਠੀਕ ਹੈ,
ਇਹ ਪੈਰਾਮੀਟਰ ਨੇ ਜਿਨ੍ਹਾਂ ਨੂੰ ਤੁਸੀਂ ਨੋਟ ਕਰਨਾ।
ਠੀਕ ਹੈ।
ਹੁਣ ਮੈਂ ਚਾਹੂੰਗਾ ਵੀ ਤੁਸੀਂ ਵੀ ਜੇ ਨਾਲ ਉਹ ਟੈਕਨੀਕ ਆਪਾਂ ਕਰਕੇ ਦਿਖਾਉਂਦੇ ਹਾਂ, ਔਰ ਮੈਂ ਚਾਹੂੰਗਾ ਜੇ ਤੁਸੀਂ ਵੀ ਨਾਲ ਕਰ ਸਕੋ।
ਉਹ ਟੈਕਨੀਕ ਜੀ। ਠੀਕ ਹੈ ਜੀ। ਜੀ,
ਤਾਂ ਉਹਦੇ ਵਿੱਚ ਕੀ ਕਰਨਾ, ਤੁਸੀਂ ਆਹ ਉਂਗਲਾਂ ਦੇ ਨਾਲ ਤੁਸੀਂ ਅੱਖਾਂ ਬੰਦ ਕਰ ਲੈਣੀਆਂ ਨੇ, ਨੱਕ ਬੰਦ ਕਰ ਲੈਣਾ ਔਰ ਇਧਰੋਂ ਕੰਨ ਦੇ ਵਿੱਚ ਹੱਥ ਪਾ ਕੇ ਕੰਨ ਬੰਦ ਕਰ ਦੇਣਾ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲੰਬਾ ਸਾਹ ਖਿੱਚਣਾ ਪਹਿਲਾਂ।
ਠੀਕ ਹੈ,
ਲੰਬਾ ਸਾਹ ਖਿੱਚਣ ਤੋਂ ਪਹਿਲਾਂ ਤੁਸੀਂ ਲੰਬਾ ਸਾਹ ਬਾਹਰ ਛੱਡ ਦੇਣਾ,
ਠੀਕ ਹੈ।
ਫਿਰ ਉਹ ਤੋਂ ਬਾਅਦ ਲੰਬਾ ਸਾਹ ਅੰਦਰ ਖਿੱਚਣਾ ਔਰ ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਕਰਨਾ ਹੈ।
ਕਿੰਨੇ ਟਾਈਮ ਕਰਨੇ ਜੀ?
ਸਿਰਫ 5 ਵਾਰੀ, ਸਿਰਫ 5 ਵਾਰੀ ਕਰਨਾ ਹੈ।
5 ਵਾਰ ਕਰਨਾ। ਠੀਕ ਹੈ। ਪਰ ਫਿਰ ਇਹਦੇ ਨਾਲ ਉਮਰ
ਮੈਂ ਇੱਕ ਵਾਰ ਚਾਹੂੰਗਾ ਫਰੂਕੀ ਜੀ ਜੇ ਤੁਸੀਂ ਕਰੋ, ਮੈਂ ਪਲੀਜ਼ ਚਾਹੂੰਗਾ ਜੀ।
ਜੀ ਜੀ, ਮੈਨੂੰ ਤੁਸੀਂ ਦੱਸੋ, ਅਸੀਂ ਜ਼ਰੂਰ ਕਰਾਂਗੇ। ਤੁਸੀਂ ਮਾਈਕ ਫੜੋ।
ਜੀ
ਜੀ ਜੀ ਜੀ, ਸਾਨੂੰ ਦੱਸੋ ਕਿਵੇਂ ਕਰਨਾ। ਸੋ ਅਸੀਂ ਵੀ ਕੋਸ਼ਿਸ਼ ਕਰਦੇ ਜਿਸ ਤਰੀਕੇ ਨਾਲ ਯੋਧਾ ਸਿੰਘ ਹੋਰਾਂ ਨੇ ਸਾਨੂੰ ਦੱਸਿਆ ਹੈ ਔਰ ਜਿਸ ਤਰੀਕੇ ਨਾਲ ਇਹਨਾਂ ਨੇ ਸਾਨੂੰ ਕਰਕੇ ਦਿਖਾਇਆ, ਅਸੀਂ ਸਾਡੇ ਨਾਲ ਵੀ ਜ਼ਰੂਰ।
ਹਾਂਜੀ,
ਜੀ,
ਤੁਸੀਂ ਥੰਮ ਦੇ ਨਾਲ ਕੰਨ ਬੰਦ ਕਰ ਲਏ ਜੀ, ਤੇ ਉੱਪਰ ਵਾਲੀ ਦੋ ਉਂਗਲਾਂ ਦੇ ਨਾਲ ਅੱਖਾਂ, ਤੇ ਜਿਹੜੀ ਆਹ ਵਾਲੀ ਉਂਗਲ ਇਹਦੇ ਨਾਲ ਨੱਕ ਬੰਦ ਕਰਨਾ ਹੈ।
ਲਓ ਜੀ।
ਲੰਬਾ ਸਾਹ ਖਿੱਚ ਲਓ, ਨੱਕ ਤੋਂ ਖਿੱਚੋ। ਹੁਣ ਇਹ ਤੋਂ ਬਾਅਦ ਹਮਿੰਗ ਸਾਊਂਡ ਕੱਢਣੇ, ਜਿਵੇਂ ਮਧੂਮੱਖੀ ਕਰਦੀ ਹੈ। ਮੂੰਹ ਖੋਲ ਲਓ ਜੀ।
ਸੋ 5 ਵਾਰ ਕਰਨੀ ਹੈ ਜੀ, ਤੇ ਬੜਾ ਰਿਲੈਕਸ ਹੈ ਜੀ ਕੰਮ, ਅੱਖਾਂ ਖੋਲ੍ਹਣ ਨੂੰ ਦਿਲ ਨਹੀਂ ਕਰ ਰਿਹਾ ਸੀ।
ਮੈਂ ਉਹੀ ਦੇਖ ਰਿਹਾ ਸੀ ਵੀ ਤੁਸੀਂ ਤੀਜੀ ਵਾਰ ਜਦੋਂ ਕੀਤਾ ਤੇ ਮੈਨੂੰ ਕਿਹਾ, ਮੈਂ ਕਿਹਾ ਵੀ ਹੁਣ ਜੀ ਤਾਂ ਇਹ ਕਰ ਰਿਹਾ ਵੀ interview ਬੰਦ ਕਰ ਦਈਏ, ਤੇ ਕਿਉਂਕਿ ਇਹ ਰਿਲੈਕਸਮੈਂਟ ਇੰਨੀ ਜ਼ਿਆਦਾ ਹੈ।
ਠੀਕ ਹੈ, ਪਰ ਉਮਰ ਕਿਵੇਂ ਵਧੂਗੀ? ਮੇਰਾ ਫੇਰ ਸਵਾਲ ਉਹੀ ਹੈ।
ਫਰੂਕੀ ਜੀ, ਫੇਰ ਗੱਲ ਉੱਥੇ ਆ ਗਈ ਵੀ ਜਿਹੜੇ ਸਾਨੂੰ ਪਰਮਾਤਮਾ ਨੇ ਸਾਹ ਘੱਟ ਦਿੱਤੇ ਨੇ ਜਾਂ ਸਾਹ ਲਿਮਟਿਡ ਦਿੱਤੇ ਨੇ, ਔਰ ਉਹਦੇ ਬੰਨਿਓ ਤਾਂ ਆਬਾਦ ਦਿੱਤੇ ਨੇ, ਘੱਟ ਤਾਂ ਗਲਤ ਸ਼ਬਦ ਹੈ, ਤੇ ਜਿਹੜੇ ਉਹ ਅਥਾਹ ਸਾਡੇ ਕੋਲੇ ਸਾਹ ਨੇ, ਉਹ ਸਾਹਾਂ ਨੂੰ ਜਦੋਂ ਅਸੀਂ
ਠੀਕ ਹੈ, ਠੀਕ ਹੈ, ਓਕੇ। ਮਤਲਬ ਜਿੱਥੇ ਅਸੀਂ 4 ਸਾਹ ਖਰਚ ਕਰਨੇ ਨੇ ਆਪਣੇ, ਉੱਥੇ ਇੱਕ ਥਾਂ
ਉਹਨੇ ਸਮੇਂ ਦੇ ਵਿੱਚ ਇੱਕ ਸਾਹ ਆਪਦਾ ਵਰਤਿਆ,
ਖਰਚ ਕਰਨਾ। ਓਕੇ,
ਤਾਂ ਇਹਦੇ ਨਾਲ ਤੁਹਾਡੀ ਲਾਈਫ ਵਧੂਗੀ ਹੀ ਵਧੂਗੀ।
ਕਿਆ ਬਾਤ, ਕਿਆ ਬਾਤ।
ਬਿਲਕੁਲ।
ਜੀ ਜੀ ਯੋਧਾ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਬਹੁਤ ਜ਼ਬਰਦਸਤ ਨੁਸਖਾ ਫਾਰਮੂਲਾ ਤੁਸੀਂ ਸਾਡੇ ਨਾਲ ਸ਼ੇਅਰ ਕੀਤਾ। ਫਾਇਦੇ ਥੋੜੇ ਜਿਹੇ 1 ਮਿੰਟ 'ਚ ਸਾਨੂੰ ਫਾਇਦੇ ਦੱਸ ਦਿਓ, ਇਹਦੇ ਨਾਲ ਫਾਇਦੇ ਕੀ ਹੋਣ ਵਾਲੇ ਨੇ?
ਪਹਿਲੀ ਗੱਲ ਮੈਂ ਬੇਨਤੀ ਕਰਨਾ ਚਾਹੂੰਗਾ, ਆਪਦੀ ਔਸ਼ਧੀ ਜ਼ਰੂਰ ਨਾਲ ਲੈਣੀ ਹੈ। ਜਿਹੜੀ ਦਵਾਈ ਖਾਂਦੇ ਹੋ, ਜਿਹੜੀ ਵੀ ਕਿਸੇ vaid ਤੋਂ ਖਾਂਦੇ ਹੋ, ਕਿਸੇ ਤੋਂ ਵੀ ਤੁਸੀਂ ਕੋਈ ਵੀ ਚੀਜ਼ ਖਾਂਦੇ ਹੋ, ਉਹ ਦਵਾਈਆਂ ਜ਼ਰੂਰ ਨਾਲ ਕੰਟੀਨਿਊ ਕਰਨੀਆਂ ਨੇ।
ਠੀਕ ਹੈ,
ਜਿਨ੍ਹਾਂ ਲੋਕਾਂ ਨੂੰ ਡਿਪਰੈਸ਼ਨ ਦੀ ਦਿੱਕਤ ਹੈ, ਜਿਨ੍ਹਾਂ ਲੋਕਾਂ ਨੂੰ ਲਿਵਰ ਦੇ ਰਿਲੇਟਡ ਦਿੱਕਤ ਹੈ, ਕੋਲੈਸਟਰੋਲ ਦੇ ਰਿਲੇਟਡ ਦਿੱਕਤ ਹੈ, ਡੀ ਐਡਿਕਸ਼ਨ ਦੇ ਵਿੱਚ ਦਿੱਕਤ ਹੈ, ਜਾਂ ਕਈ ਬੰਦਿਆਂ ਨੂੰ ਐਂਜ਼ਾਈਟੀ ਦੀ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ, ਹੇਅਰ ਫਾਲ ਦੀ ਦਿੱਕਤ ਹੈ, ਜੁਆਇੰਟਸ ਪੇਨ ਦੀ ਦਿੱਕਤ ਹੈ, ਤਾਂ ਜਦੋਂ ਆਪਾਂ ਇਹ ਹਮਿੰਗ ਕਰ ਰਹੇ ਸੀਗੇ ਉਸ ਵਕਤ ਤੁਸੀਂ ਦਿਮਾਗ ਦੇ ਵਿੱਚ ਇੱਕ ਪਿਕਚਰ ਲੈ ਕੇ ਚੱਲਣੀ ਵੀ ਪਰਮਾਤਮਾ ਦੀ ਇੰਨੀ ਮਿਹਰ ਹੈ ਸਾਡੇ ਤੇ ਵੀ ਸਾਡੇ ਅੰਦਰ ਕੋਈ ਦਿੱਕਤ ਪਰੇਸ਼ਾਨੀ ਹੈ ਨਹੀਂ ਗੀ, ਉਹ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤੰਦਰੁਸਤ ਹੋ ਗਈਆਂ ਨੇ।
ਠੀਕ ਹੈ, ਹੈ,
ਪਰ ਫੇਰ ਬੇਨਤੀ ਆ ਵੀ ਇਹਨੂੰ ਕੋਈ ਮੈਜਿਕ ਨਾ ਸਮਝਿਓ, ਇਹ ਇੱਕ ਵਰਕ ਜ਼ਰੂਰ ਕਰਦੀ ਹੈ, ਇੱਕ ਹਿਊਮਨ ਫਿਜ਼ੀਓ ਦੇ ਵਿੱਚ ਇਹ ਜ਼ਰੂਰ ਕੈਟਰ ਕਰਦੇ ਹਾਂ ਆਪਾਂ, ਬਟ ਮੇਰੀ ਬੇਨਤੀ ਇਹ ਹੈ ਵੀ ਇਹਦੇ ਨਾਲ ਆਪਦੀ ਔਸ਼ਧੀ ਜ਼ਰੂਰ ਲਿਓ।
ਠੀਕ ਹੈ
ਕਿਤੇ ਗਲਤੀ ਨਾਲ ਇਹ ਭੁਲੇਖੇ 'ਚ ਨਾ ਰਹਿ ਜਿਓ ਵੀ ਠੀਕ ਹੈ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਇਹ ਚੀਜ਼ ਕਰਦੇ ਹਾਂ ਤੇ ਉਸ ਤੋਂ ਬਾਅਦ ਜਿਹੜੀ ਔਸ਼ਧੀ ਆ ਉਹ ਤਾਂ ਆਪਾਂ ਨੂੰ ਲੈਣ ਦੀ ਲੋੜ ਹੀ ਨਹੀਂ ਹੈਗੀ।
ਜੀ,
ਸੋ ਮੈਂ ਉਹ ਚੀਜ਼ ਰੈਕਮੈਂਡ ਨਹੀਂ ਕਰਦਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਬੜਾ ਹੀ ਅਸੀਂ ਕਹਿ ਲਈਏ ਬੜੀ ਇੰਟਰਸਟਿੰਗ ਚੀਜ਼ ਅੱਜ ਦੱਸੀ ਉਮਰ ਵਧਾਉਣ ਵਾਲੀ। ਯੋਧਾ ਜੀ ਦਾ ਕਹਿਣਾ ਹੈ ਕਿਉਂਕਿ ਸਾਹ ਨੇ ਜਿਹੜੀ ਸਾਨੂੰ ਪਰਮਾਤਮਾ ਨੇ ਬਖਸ਼ੇ ਨੇ, ਜਿੰਨੇ ਬਖਸ਼ੇ ਨੇ ਅਸੀਂ ਉਨੇ ਹੀ ਪੂਰੇ ਕਰਕੇ ਜਾਣੇ ਨੇ। ਪਰ ਜਦੋਂ ਅਸੀਂ 4 ਦੀ ਬਜਾਏ 1 ਸਾਹ ਰੋਜ਼ਾਨਾ ਜਾਂ 10 ਦੀ ਬਜਾਏ 2 ਸਾਹ ਰੋਜ਼ਾਨਾ 8 ਸਾਹ ਅਸੀਂ ਬਚਾ ਲੈਂਦੇ ਹਾਂ ਤਾਂ ਉਹ ਸਾਹ ਦੇ ਸਾਨੂੰ ਫਿਰ ਪੂਰੇ ਕਰਕੇ ਜਾਣੀ ਪੈਣੇ, ਜਿਸ ਨਾਲ ਸਾਡੀ ਉਮਰ ਹੈਗੀ ਹੈ ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਵਾਕਈ ਵੱਧ ਸਕਦੀ ਹੈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ, ਜਿਨ੍ਹਾਂ ਦੀ ਤੁਸੀਂ ਕੇਅਰ ਕਰਦੇ ਹੋ ਔਰ ਤੁਹਾਨੂੰ ਲੱਗਦਾ ਹੈ ਕਿ ਜਿਨ੍ਹਾਂ ਕੋਲ ਇਹ ਵੀਡੀਓ ਜਾਣੀ ਬਹੁਤ ਜ਼ਰੂਰੀ ਹੈ। ਰੈਮਡੀਜ਼ ਆਪਣੇ ਨਾਲ ਰੱਖੋ, ਦਵਾਈਆਂ ਆਪਣੇ ਨਾਲ ਰੱਖੋ, ਜਿਹੜੇ ਵੀ ਤੁਸੀਂ ਆਯੁਰਵੈਦਿਕ ਖਾ ਰਹੇ ਹੋ, ਕੋਈ ਵੀ ਪੈਥੀ ਦੀ ਤੁਸੀਂ ਇਸਤੇਮਾਲ ਕਰਦੇ ਹੋ, ਉਹਨੂੰ ਲਗਾਤਾਰ ਯੂਜ਼ ਦੇ ਵਿੱਚ ਲੈ ਕੇ ਆਓ। ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ। ਧੰਨਵਾਦ।